ਮੁਨੀ ਯੋਧਾ ਜਰੂਰ ਕੈਂਪੇਨ ਆ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਪੁਰ ਤੋਂ ਕਹਿੰਦਾ ਕਿ ਅਸੀਂ ਇਹ ਦਿਨ ਅੱਜ ਕਾਫੀ ਵੱਡੀਆਂ ਰਿਕਵਰੀਆਂ ਕੀਤੀਆਂ ਮੈਚ ਸਟੈਟਿਸਟਿਕਸ ਦੇਖ ਰਿਹਾ ਸੀਗਾ ਕਿ ਪਹਿਲੀ ਜਨਵਰੀ ਤੋਂ ਲੈ ਕੇ 668 ਕਿਲੋਗ੍ਰਾਮ ਦਰਿਆ ਸੀ 68 ਤੇ 1250 ਤੇ 1300 ਜਿਹੜੇ ਡਰੱਗ ਸਮੱਗਲਰਸ ਫੜੇ ਗਏ ਆ 170 ਕਿਲੋ ਹੀਰੋਇਨ ਔਰ 370000 ਇਹਨਾਂ ਫਾਰਮਾਸਿਟੀ ਇਹਨਾਂ ਨੂੰ ਬਟ ਟੈਬਲੇਟਸ ਇਨਜੈਕਸ਼ਨ ਕੈਸ ਕਰਦੇ ਦੋ ਕਰੋੜ 29200000 ਐਮਸੀਡੀ ਬਹੁਤ ਅੱਛਾ ਹੈ ਕਰੀਬ ਡਰਗ ਮਨੀ 77 ਵਹੀਕਲ ਇਹ ਫੜੀਆਂ ਗਈਆਂ ਡਰਗ ਦੇ ਵਿੱਚ ਇਹ ਜਿਹੜਾ ਉਸ ਤੋਂ ਇਲਾਵਾ ਡੈਮੋਲੇਸ਼ਨ ਡਰਾਈਵ ਚੱਲ ਰਹੀ ਹੈ ਜਿਹੜੀ ਮਿਊਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਹੁੰਦੇ ਹੈ ਪੁਲਿਸ ਨੂੰ ਦ앗ਦੇ ਉੱਥੇ ਅਸੀਂ ਅੱਜ اسلامਾਬਾਦ ਦੇ ਇਸ ਏਰੀਏ ਦੇ ਵਿੱਚ ਆਏ ਹੋਏ ਆ ਆਕਾਸ਼ ਐਵੇਨਿਊ ਕੋਲ ਖਾਲਸਾ ਦੇ ਵਿੱਚ ਇਹ ਸੌਰਵ ਪ੍ਰਤਾਪ ਬੜਾ ਨੋਟਰੀਅਸ ਮਗਲਾ ਹੈ ਜਿਹਦੇ ਖਿਲਾਫ ਪੱਲਾ ਪੁਜੀ ਮਕਦਮਾ ਦਰਜ ਨਹੀਂ ਹੋਇਆ ਇਹਦਾ ਪਰਿਵਾਰ ਜਿਹੜੇ ਰਲ ਕੇ ਅੱਗੇ ਦੇ ਤੋਂ ਡਰੱਗ ਦਾ ਕੰਮ ਕਰ ਰਹੇ ਆ ਔਰ ਇਹਨਾਂ ਦਾ ਜਿਹੜਾ ਇਹ ਜਿਹੜੀ ਡਰੱਗ ਮੰਡੀ ਨਾ ਬਣਾਈ ਹੋਈ ਹੈ ਘਰ ਹੈ ਇਹਦੇ ਡਿਵੈਲਪਮੈਂਟ ਦੇ ਆਰਡਰ ਦਿੱਤੇ ਗਏ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਸਾਡੇ ਤੋਂ ਪੁਲਿਸ ਅਪਰਾਧ ਮੰਗੀ ਸੀ ਅਸੀਂ ਆਪ ਸਾਰੇ ਆਏ ਆ ਸੋ ਦੱਟ ਬੜਾ ਕਲੀਅਰ ਤੇ ਲਾਊਡ ਮੈਸੇਜ ਆ ਸਕੇ ਕਿ ਜੇ ਅਪਾਰਟਕਨਾਂ ਬਲੈਕ ਮਨੀ ਦਾ ਜਾਂ ਇਹਦੇ ਨਾਲ ਜਿਹੜਾ ਡਰਗ ਮਨੀ ਨਾਲ ਇਹੋ ਜਿਹੀ ਚੀਜ਼ਾਂ ਬਣਾਉਂਦੇ ਆ ਤਾਂ ਉਹਦਾ ਹਸ਼ਰ ਹੀ ਹੁੰਦਾ ਹੈ ਤੇ ਮੈਂ ਨੌਜਵਾਨਾਂ ਨਾਲ ਜੋ ਨੇਬਰਹੂਡ ਦੇ ਵਿੱਚ ਨੇ ਉਹਨਾਂ ਨਾਲ ਵੀ ਗੱਲ ਕੀਤੀ ਹੈ ਇੰਟਰੈਕਟ ਕੀਤਾ ਸਾਰੇ ਇਸ ਗੱਲ ਤੇ ਬੜੀ ਖੁਸ਼ੀ ਮਨਾ ਰਹੇ ਆ ਕਿ ਸਾਡੇ ਇਰੀ ਸਭ ਨੂੰ ਇਹ ਪਤਾ ਸੀ ਕਿ ਇਹ ਫੈਮਿਲੀ ਜਿਹੜੀ ਹੈ ਸਾਰੀ ਇਸੇ ਕੰਮ 'ਚ ਹੈ ਇਲੀਲਿਟ ਟ੍ਰੇਡਿੰਗ ਇਹਦਾ ਬ੍ਰਦਰ ਵੀ ਜਿਹੜੇ ਉਹ ਪਹਿਲਾਂ ਫੜੇ ਚ ਆ ਚੁੱਕੇ ਐ ਇਸ ਦੇ ਦਿੱਤਾ ਪ੍ਰਤਾਪ ਨੂੰ ਮੁਸਕਾਨ ਔਰ ਪਿਛੇ ਆਪਾਂ ਅਟਲ ਨੂੰ ਹੀਰੋਇਨ ਦੇ ਖੇਤ ਨੂੰ ਅਬੀਮ ਵੀਰਾਂ ਤੋਂ ਫੜੀ ਆ ਔਰ ਕੈਮੀਕਲ ਵੀ ਫੜੇ ਗਏ ਸੀ ਇਹਨਾਂ ਤੋਂ ਜਿਹੜੇ ਕੁਆਂਟੀਟੀ ਵਧਾਉਣ ਵਾਸਤੇ ਯੂਜ਼ ਕੀਤੇ ਜਾਂਦੇ ਹੀਰੋਇਨ ਦੇ ਵਿੱਚ ਉਹ ਇਹ 10ਵੀਂ ਡੈਮੋਲੇਸ਼ਨ ਹੈਗੀ ਆ ਕਮਿਸ਼ਨਰ ਪੁਲਿਸ ਅਫਸਰ ਸਾਹਿਬ ਦੇ ਵਿੱਚ ਔਰ ਅੱਗੇ ਵੀ ਇਹ ਜਿਹੜੀ ਡਰਾਈਵ ਅਗੇ ਜੁਧ ਨਸ਼ਾ ਵਿਰੁੱਧ ਜਿਹੜੀ ਆ ਉਹ ਇੱਥੇ ਜਾਰੀ ਰੱਖਿਆ ਗਿਆ ਸਾਰੇ ਪੂਰੇ ਪਰਿਵਾਰ ਦੇ ਤੇ ਬੱਚੇ ਕੰਨੇ ਦੱਸੀਆਂ ਜਾਂ ਪਰ ਪਰਿਵਾਰ ਦੇ ਬੱਕਰੇ ਨੇ ਇਹਦੇ ਮੈਂ ਇਹਦੇ ਵਿੱਚ ਦੇਖ ਰਿਹਾ ਕਿ ਇਹ ਬੱਚੀ ਦੇ ਕਦਮੇ ਆ ਨਾ ਕਿ ਇਹ ਬੰਦਾ 2009 ਤੋਂ ਕਰਾਇਮ ਦੀ ਦੁਨੀਆ 'ਚ ਐਂਟਰ ਹੋਇਆ ਹੋਇਆ ਜਿਹੜਾ ਇਹ ਸਣੀ ਹੈ। ਔਰ ਇਹਦੇ ਖਿਲਾਫ ਪ੍ਰिजन ਐਕਟ ਦੇ ਜੇ ਮਾਨਸਾ ਗੇਲਚ ਗਿਆ ਉਸਤੇ ਵੀ ਬਰਚਾ ਦਰਜ ਹੋਇਆ। ਆਪਣੇ ਇਸ ਤੋਂ ਇਲਾਵਾ ਨਾਭਾ ਜੇਲ੍ਹ 'ਚ ਵੀ ਇਹਦੇ ਤੇ ਬਰਚਾ ਦਰਜ ਹੈ। ਹੁਸ਼ਿਆਰਪੁਰ ਡਿਸਟ੍ਰਿਕਟ 'ਚ ਵੀ ਬਰਚਾ ਦਰਜ ਹੈ ਬਠਿੰਡੇ ਵੀ ਐਨਡੀਪੀਐਸ ਦਾ ਧਰਮਨ ਥਾਣੇ 'ਚ ਹੈਗਾ 436 ਦੇ ਮੁਕਦਮੇ ਹੈਗੇ ਹੁਸ਼ਿਆਰਪੁਰ ਸਿਟੀ ਦੇ ਵਿੱਚ ਅੱਗ ਲਾਉਣੀ ਕਿਸੇ ਦੇ ਘਰ ਨੂੰ। 2009 ਤੋਂ ਇਹ ਐਕਟੀਵਿਟੀ ਦੇ ਵਿੱਚ ਹੈਗਾ ਇਹ। ਔਰ ਇਹ ਜਿਹੜੇ ਵਕ ਵਕ ਮਕਦਮੇ ਜਿਹੜੇ ਹਿਜਸ ਕ੍ਰਾਈਮ ਦੇ ਵੀ ਹੈ ਜਿੱਥੇ ਟਕੈਤੀ ਦੀ ਤਿਆਰੀ ਪੁਰਾਣੀ ਆਈਪੀਸੀ ਦੇ ਵਿੱਚ ਔਰ ਐਂਡੀਪੀਐਸ ਦੇ ਜ਼ਿਆਦਾਤਰ ਮਕਦਮੇ ਹੈਗੇ ਔਰ 올 ਅਕ੍ਰਾਸ ਸਟੇਟ ਹੈ ਦਰਗਮੈਂਟ ਹੋ ਰਹੀ ਉਸ ਤੇ ਇਸ ਤਰ੍ਹਾਂ ਦੇ ਕਾਸੀ ਕਿ ਇਹ ਫਿਚਰ ਨਾਟੇ ਜਦੋਂ ਆਇਆ ਜਾਂ ਜਦੋਂ ਇਹਨਾਂ ਦੇ ਘਰ ਵਾਲੇ ਕਹਿੰਦੇ ਕਿ ਕੋਈ ਵੀ ਐਕਟਿਵ ਸੀਗਾ ਲੱਗਦਾ ਨਹੀਂ ਹੁਣ ਵੀ ਐਕਟਿਵ ਹੈ ਜੀ ਘਰਦਿਆਂ ਨੇ ਵੀ ਜਨਾਲ ਲਾਇਆ ਤੇ ਕੋਈ ਦੀ ਡਾਕਟਰ ਵੀ ਇਹਦੇ ਵਿੱਚ ਸ਼ਾਮਲ ਹੋਈ ਹੈ ਉਹਨੂੰ ਵੀ ਪਿੱਛੇ ਅਸੀਂ ਅਰੈਸਟ ਕੀਤਾ ਜਦੋਂ ਫੰਮ ਦੱਸਿਆ ਵੀ ਇਹ 6 ਕਿਲੋ ਹਫੀਨ ਤੇ 8 ਕਿਲੋ ਹੀਰੋਇਨ ਬਰਾਮਦ ਹੋਈ ਸੀ ਇਹਨਾਂ ਤੋਂ ਔਰ కెమికਲ ਵੀ ਬਰਾਮਦ ਹੋਇਆ ਸੀ ਜਿਸ ਨਾਲ ਕੁਆਂਟੀਟੀ ਵਧਾਉਣ ਵਾਲਾ ਕੰਮ ਹੁੰਦਾ ਹੈ ਹੀਰੋਇਨ ਦੀ ਸੋਦਾ ਇਹ ਦੇਖੋ 2 ਕਿਲੋ ਨੂੰ 4 ਕਿਲੋ ਬਣਾ ਲੈਂਦੇ ਸੀਗੇ ਔਰ ਉਹਦੀ ਸਪਲਿੰਗ ਕਰਦੇ ਰਹੇ ਸਰ ਲੋਕੋ ਤਾਂ ਗੱਲ ਕਰ ਰਹੇ ਸੀ ਤੁਸੀਂ ਕੀ ਗੱਲਬਾਤ ਕਰ ਰਹੇ ਹੋ ਇਹ ਕਥਾ ਸੁਣੋ ਕਿ ਦੇਖੋ ਜਿਹੜੇ ਯੰਗਸਟਰ ਸੀ ਬੱਚੇ ਉਹ ਬੜੇ ਖੁਸ਼ ਹੋਏ ਇਸ ਗੱਲ ਤੇ ਉਹਨਾਂ ਨੇ ਮੈਂ ਸੰਸਾਗੀ ਇਹ ਪੁਲਿਸ ਦੇ ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ ਉਹਨਾਂ ਨੇ ਕਿ ਵੀ ਜਿਹੜੇ ਤੁਸੀਂ ਡਰਗ ਦੇ ਖਿਲਾਫ ਡਰਾਈਵ ਹੈ ਅਮਰਕੰਡ ਦੇ ਵਿੱਚ ਉਹ ਤੇਰੇ ਨਾਲ ਬਹੁਤ ਖੁਸ਼ ਨੇ ਔਰ ਮੈਂ ਉਹਨਾਂ ਨੂੰ ਇਹ ਸਮਝਾ ਰਿਹਾ ਹਾਂ ਕਿ ਦੇਖੋ ਨੇਕੀ ਦੀ ਤੇ ਬਰਕਤ ਦੀ ਕਮਾਈ ਕਰੀਏ ਉਹਦੇ ਚ ਸਾਰਾ ਪ੍ਰਾਤਮਾ ਦੀ ਮਿਹਰ ਮਿਲਦੀ ਹੈ ਔਰ ਕਾਮਯਾਬੀ ਮਿਲਦੀ ਹੈ ਔਰ ਉਹ ਮਿਲਣਾ ਐਗਰੀ ਕਰ ਰਹੇ ਸੀ ਦੂਜੀ ਗੱਲ ਉਹ ਇਹ ਤਿਆਰੇ ਸੀ ਵੀ ਦੇਖੋ ਸਰ ਸਾਰਿਆਂ ਨੂੰ ਇਹ ਮੈਸੇਜ ਬੜਾ ਲਾਊਡ ਐਂਡ ਕਲੀਅਰ ਜਾ ਰਿਹਾ ਹੈ ਤੇ ਸਾਰੇ ਸਾਡੇ ਮਹੱਲੇ ਨੂੰ ਪਤਾ ਵੀ ਇਹ ਬੰਦਿਆਂ ਨੇ ਟਰੱਕ ਮਨੀ ਨਾਲੇ ਕੰਮ ਕੀਤਾ ਹੋਵੇ ਮਕਾਨ ਬਣਾਇਆ ਸੋ ਇਹਦੇ ਨਾਲ ਬੜਾ ਕਰੀਏ ਤੇ ਅੱਛਾ ਮੈਸੇਜ ਹੈ ਸਪੈਸ਼ਲੀ ਸਾਡੀ ਜੰਗਲ ਜਨਰੇਟ ਸਰ ਇਹਨਾਂ ਦੇ